ਦੀਨਾਨਗਰ ਦੇ ਮਾਸਟਰ ਕਲੋਨੀ ਨੇੜੇ ਪਾਰਕ 'ਚ ਸੁੱਕਾ ਦਰਖਤ ਬਿਜਲੀ ਦੀ ਤਾਰ ਤੇ ਡਿੱਗਿਆ, ਲੋਕਾਂ ਨੇ ਜਤਾਇਆ ਰੋਸ, ਜੰਗਲਾਤ ਤੇ ਬਿਜਲੀ ਵਿਭਾਗ ਨੂੰ ਕੀਤੀ ਅਪੀਲ। ਦੀਨਾਨਗਰ ਦੀ ਮਾਸਟਰ ਕਲੋਨੀ ਦੇ ਨੇੜਲੇ ਜੰਗਲਾਤ ਵਿਭਾਗ ਦੀ ਪਾਰਕ ਵਿੱਚ ਪਿਛਲੇ ਸੱਤ ਅੱਠ ਦਿਨਾਂ ਤੋਂ ਇੱਕ ਸੁੱਕਾ ਦਰਖਤ ਬਿਜਲੀ ਦੀ ਤਾਰ ਉੱਤੇ ਡਿੱਗਿਆ ਹੋਇਆ ਹੈ। ਇਸ ਗੰਭੀਰ ਮਾਮਲੇ ਵੱਲ ਨਾ ਤਾਂ ਜੰਗਲਾਤ ਵਿਭਾਗ ਨੇ ਧਿਆਨ ਦਿੱਤਾ ਹੈ ਅਤੇ ਨਾ ਹੀ ਬਿਜਲੀ ਵਿਭਾਗ ਵੱਲੋਂ ਕੋਈ ਕਾਰਵਾਈ ਕੀਤੀ ਗਈ। ਇਸ ਸਬੰਧ ਵਿੱਚ ਸੈਰ ਕਰਦੇ ਐਡਵੋਕੇਟ ਨਰਿੰਦਰ ਕੁਮਾਰ ਨੇ ਕਿਹਾ ਕਿ ਮੈਂ ਕਈ ਵਾਰ ਜੰਗਲਾਤ ਮਹਿਕਮੇ ਅਤੇ ਬਿਜਲੀ ਵਿਭਾਗ ਨੂੰ ਫੋਨ ਕਰ ਚੁੱਕਿਆ ਹਾਂ, ਪਰ ਅਫਸੋਸ ਕਿ ਅਜੇ ਤੱਕ ਕਿਸੇ ਨੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਸੰਬੰਧਿਤ ਮਹਿਕਮੇ ਨੂੰ ਅਪੀਲ ਕੀਤੀ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈ ਕੇ ਕਾਰਵਾਈ ਕੀਤੀ ਜਾਵੇ ਤਾਂ ਜੋ ਕਿਸੇ ਵੀ ਕਿਸਮ ਦੀ ਘਟਨਾ ਤੋਂ ਬਚਿਆ ਜਾ ਸਕੇ।
ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਇਸ ਸਮੇਂ ਅਸੀਂ ਦੀਨਾਨਗਰ ਦੇ ਵਿੱਚ ਜਿਹੜਾ ਮਾਸਟਰ ਕਲੋਨੀ ਦੇ ਬਾਹਰ ਫੋਰੈਸਟ ਡਿਪਾਰਟਮੈਂਟ ਦੀ ਜਗ੍ਹਾ ਦੇ ਵਿੱਚ ਜਿਹੜਾ ਪਾਰਕ ਬਣਿਆ ਹੋਇਆ ਲੋਕਾਂ ਦੀ ਸੈਰ ਵਾਸਤੇ, ਸੁਵਿਧਾ ਵਾਸਤੇ, ਉਹਦੇ 'ਚ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਆਹ ਇੱਕ ਦਰਖਤ ਆ, ਇਹ ਪਤਾ ਨਹੀਂ ਕਿੰਨੇ ਸਾਲਾਂ ਤੋਂ ਸੁੱਕਿਆ। ਹਾਂਜੀ। ਔਰ ਇਸ ਦਰਖਤ ਦੇ ਬਾਰੇ ਫੋਰੈਸਟ ਡਿਪਾਰਟਮੈਂਟ ਦੇ ਕਈ ਅਧਿਕਾਰੀਆਂ ਨੂੰ ਮੈਂ ਕਈ ਵਾਰੀ ਕਿਹਾ ਕਿ ਇਹਨੂੰ ਕੱਟ ਲਓ ਯਾਰ, ਇੱਕ ਇਹ ਆ, ਇੱਕ ਪਿੱਛੇ ਹੋਰ ਵੀ ਦੋ ਚਾਰ ਹੈਗੇ ਨੇ। ਇਹਨੇ ਹੁਣ ਦੇਖੋ, ਇਹ ਪਰਸੋਂ ਦਾ ਡਿੱਗਿਆ। ਇਹ ਜਿਹੜੀ ਕੇਬਲ ਵਾਇਰ ਹੈ ਜਿਹੜੀ ਅਹ, ਬਿਜਲੀ ਬੋਰਡ ਦੀ, ਉਹਦੇ ਉੱਤੇ ਅੜਕਿਆ ਹੋਇਆ ਔਰ ਇਹ ਕਾਫੀ ਨੁਕਸਾਨ ਕਰ ਸਕਦਾ। ਸਾਰੇ ਜਿਹੜੇ ਇਹਨਾਂ ਦੇ ਮੁਲਾਜ਼ਮ ਨੇ, ਅਫਸਰ ਨੇ, ਉਹ ਇੱਥੋਂ ਨਿਕਲ ਕੇ ਜਾਂਦੇ ਨੇ, ਨਾਲ ਇਹਨਾਂ ਦਾ ਦਫ਼ਤਰ ਹੈ, ਪਰ ਇਹਨਾਂ ਨੂੰ ਇਹ ਨਜ਼ਰ ਨਹੀਂ ਆਉਂਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਇਹਨਾਂ ਅੱਗੇ ਤੇ ਕੀ ਕਰਨੀ ਹੈ, ਬਿਜਲੀ ਬੋਰਡ ਵਾਲਿਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਤੇ ਆਪਣੀ ਪ੍ਰਾਪਰਟੀ ਬਚਾਓ ਯਾਰ। ਉਹਨਾਂ ਨੂੰ ਤੇ ਜੇ ਨਹੀਂ ਇਸ ਚੀਜ਼ ਦੀ ਕੋਈ ਪਰਵਾਹ ਤੇ ਤੁਸੀਂ ਤਾਂ ਕੁਝ ਕਰੋ, ਕਿਉਂਕਿ ਇੱਥੋਂ ਹਜ਼ਾਰਾਂ ਲੋਕ ਜਿਹੜੇ ਉਹ ਨਿਕਲਦੇ ਨੇ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਤੇ ਕੌਣ ਜ਼ਿੰਮੇਵਾਰ ਹੈ? ਸੋ ਮੈਂ ਇਸ ਵੀਡੀਓ ਰਾਹੀਂ ਇਹ ਬੇਨਤੀ ਕਰਦਾ ਕਿ ਆਪਣੀ ਜ਼ਿੰਮੇਵਾਰੀ ਡਿਪਾਰਟਮੈਂਟ ਨੂੰ ਸਮਝ ਅਹ ਜਿਹੜੀ ਉਹ ਸਮਝਣੀ ਚਾਹੀਦੀ ਹੈ ਔਰ ਇਹਦਾ ਕੋਈ ਹੱਲ ਕਰਨਾ ਚਾਹੀਦਾ। ਬਹੁਤ ਬਹੁਤ ਮਿਹਰਬਾਨੀ।